ਜੀ ਦੋਸਤੋ, ਕੀ ਹਾਲ ਚਾਲ ਹੈ? ਅੱਜ ਆਪਾਂ ਗੱਲ ਕਰਾਂਗੇ Taj Mahal ਬਾਰੇ। Taj Mahal ਨੂੰ ਕਿਸ ਨੇ ਬਣਾਇਆ ਤੇ ਕਦੋਂ ਬਣਾਇਆ ਤੇ ਇਸ ਨੂੰ ਬਣਾਉਣ ਵਿੱਚ ਕਿੰਨਾ ਖਰਚਾ ਆਇਆ, ਇਸ ਨੂੰ ਪਿਆਰ ਦੀ ਨਿਸ਼ਾਨੀ ਕਿਉਂ ਕਿਹਾ ਜਾਂਦਾ? ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ, Taj Mahal ਨੂੰ ਬਣਾਉਣਾ shajahan ਨੇ ਸਟਾਰਟ ਕੀਤਾ ਸੀ। Shajahan ਨੇ Taj Mahal ਕਿਉਂ ਬਣਾਇਆ? ਕਿਉਂਕਿ ਉਸਨੇ ਆਪਦੀ ਬੇਗਮ ਮੁਮਤਾਜ਼ ਨੂੰ ਪਿਆਰ ਦੀ ਨਿਸ਼ਾਨੀ ਦੇਣੀ ਸੀ। Shajahan ਨੇ Taj Mahal ਦਾ ਸੁਪਨਾ ਦੇਖਿਆ ਸੀ, ਕਿਉਂਕਿ ਉਸ ਦਾ ਮੰਨਣਾ ਸੀ ਕਿ ਐਵੇਂ ਦੀ ਬਿਲਡਿੰਗ ਦੁਨੀਆ ਭਰ ਵਿੱਚ ਕਿਤੇ ਵੀ ਨਹੀਂ ਹੈ, ਮੈਂ ਐਵੇਂ ਦੀ ਪਿਆਰ ਦੀ ਨਿਸ਼ਾਨੀ ਬਣਾਉਣਾ ਚਾਹੁੰਦਾ ਹਾਂ। ਜੇ ਆਪਾਂ ਗੱਲ ਕਰੀਏ ਇਸ ਦਾ ਨਿਰਮਾਣ ਕਦੋਂ ਹੋਇਆ, ਇਸ ਦਾ ਨਿਰਮਾਣ 1632 ਈਸਵੀ ਵਿੱਚ shajahan ਵੱਲੋਂ ਕਰਵਾਇਆ ਗਿਆ। ਇਹ 1643 ਈਸਵੀ ਵਿੱਚ ਪੂਰੀ ਤਰ੍ਹਾਂ ਬਣ ਕੇ ਤਿਆਰ ਹੋਇਆ, ਪਰ ਉਸ ਤੋਂ ਬਾਅਦ 10 ਸਾਲ ਵੀ ਇਸ ਤੇ ਕੰਮ ਚੱਲੀ ਗਿਆ। ਉਹ ਕੰਮ ਇਸ ਕਰਕੇ ਚੱਲਿਆ ਜੋ ਕਿ ਇਸ ਦੀ ਸੁੰਦਰਤਾ ਨੂੰ ਵਧਾਉਂਦਾ ਹੈ। ਜੇ ਆਪਾਂ ਗੱਲ ਕਰੀਏ ਇਸ ਤੇ ਉਦੋਂ ਖਰਚਾ ਕਿੰਨਾ ਆਇਆ, ਇਸ ਤੇ ਖਰਚਾ ਉਦੋਂ 32 ਮਿਲੀਅਨ ਆਇਆ। 32 ਮਿਲੀਅਨ ਉਹਨਾਂ ਟਾਈਮਾਂ ਵਿੱਚ ਬਹੁਤ ਜ਼ਿਆਦਾ ਸੀ। ਉਸ ਸਮੇਂ ਇਹ ਦੁਨੀਆ ਭਰ ਦੀ ਸਭ ਤੋਂ ਮਹਿੰਗੀ ਇਮਾਰਤ ਸੀ। ਅੱਜ ਵੀ ਜੇ ਮੰਨਿਆ ਜਾਵੇ, ਅੱਜ ਵੀ ਮਹਿੰਗੀ ਇਮਾਰਤਾਂ ਵਿੱਚ ਇਹ ਸ਼ਾਮਲ ਹੈ। ਇਸ ਨੂੰ ਬਣਾਉਣ ਲਈ 25,000 ਤੱਕ ਵਰਕਰ ਲੱਗੇ। ਇੱਕ ਗੱਲ ਇਹ ਵੀ ਮੰਨੀ ਜਾਂਦੀ ਹੈ, ਜਿਹੜੇ ਵਰਕਰ ਸੀ ਜਿਨ੍ਹਾਂ ਨੇ Taj Mahal ਬਣਾਇਆ ਜਾਂਦਾ ਹੈ, ਇਤਿਹਾਸਕਾਰ ਦੱਸਦੇ ਹਨ ਕਿ shajahan ਨੇ ਉਹਨਾਂ ਦੇ ਹੱਥ ਕੱਟ ਦਿੱਤੇ ਸੀ ਤਾਂ ਕਿ ਇਸ ਤਰ੍ਹਾਂ ਦੀ ਹੋਰ ਜਗ੍ਹਾ ਕਿਤੇ ਵੀ ਨਾ ਬਣ ਸਕੇ। ਉਸਨੇ ਆਪਦੀ ਬੇਗਮ ਨੂੰ ਵਾਅਦਾ ਕੀਤਾ ਸੀ ਕਿ ਜੋ ਮੈਂ ਤੇਰੇ ਲਈ ਪਿਆਰ ਦੀ ਨਿਸ਼ਾਨੀ ਬਣਾਉਂਗਾ, ਉਹ ਦੁਨੀਆ ਤੇ ਕਿਤੇ ਵੀ ਨਹੀਂ ਹੋਵੇਗੀ। ਇਹ ਗੱਲ ਸੱਚ ਹੈ, Taj Mahal ਤੁਹਾਨੂੰ ਸਿਰਫ ਭਾਰਤ ਦੇਸ਼ ਵਿੱਚ ਹੀ ਮਿਲੂਗਾ। ਆਪਾਂ ਗੱਲ ਕਰੀਏ ਭਾਰਤ ਦੇਸ਼ ਦੇ ਵਿੱਚ ਇਹ ਕਿਹੜੇ ਸ਼ਹਿਰ ਵਿੱਚ ਹੈ ਤੇ ਇਸ ਦੀ ਲੋਕੇਸ਼ਨ ਕੀ ਹੈ। ਭਾਰਤ ਦੇਸ਼ ਵਿੱਚ ਇਹ ਆਗਰਾ ਸ਼ਹਿਰ ਦੇ ਵਿੱਚ ਹੈ ਤੇ ਇਹ ਯਮੁਨਾ ਕੰਢੇ ਦੇ ਉੱਤੇ ਬਣਿਆ ਹੋਇਆ ਹੈ। ਜੇ ਆਪਾਂ ਗੱਲ ਕਰੀਏ 2007 ਦੇ ਵਿੱਚ ਇਹ 7 ਅਜੂਬਿਆਂ ਵਿੱਚ ਚੁਣਿਆ ਗਿਆ ਸੀ। ਇਹ 7 ਉਹ ਜਿਹੀਆਂ ਇਮਾਰਤਾਂ ਵਿੱਚ ਚੁਣਿਆ ਗਿਆ ਸੀ ਜਿਹੜੀਆਂ ਦੁਨੀਆ ਤੇ ਸਭ ਤੋਂ ਅਲੱਗ ਇਮਾਰਤਾਂ ਹਨ ਤੇ ਜਿਨ੍ਹਾਂ ਦਾ ਇੱਕ ਬਹੁਤ ਮਹੱਤਵ ਹੈ। ਇਹ 7 ਇਮਾਰਤਾਂ ਵਿੱਚ ਉਦੋਂ ਚੁਣਿਆ ਗਿਆ ਸੀ। ਜੇ ਆਪਾਂ ਗੱਲ ਕਰੀਏ, Taj Mahal ਨੂੰ ਇੱਕ ਅਵਾਰਡ ਵੀ ਮਿਲਿਆ ਹੈ, ਭਾਰਤੀ ਇਸਲਾਮਿਕ ਕਲਾ ਦਾ ਅਵਾਰਡ ਇਹਨੂੰ ਮਿਲਿਆ ਹੈ। ਜੇ ਆਪਾਂ ਗੱਲ ਕਰੀਏ ਇਹਨੂੰ ਹਰ ਸਾਲ ਕਿੰਨੇ ਲੋਕ ਵੇਖਣ ਆਉਂਦੇ ਹਨ, ਇਹਨੂੰ 9 ਤੋਂ 10 ਮਿਲੀਅਨ ਤੱਕ ਲੋਕ ਵੇਖਣ ਆਉਂਦੇ ਹਨ, ਜੋ ਕਿ ਭਾਰਤ ਦੇਸ਼ ਵਿੱਚੋਂ ਵੀ ਵੇਖਣ ਆਉਂਦੇ ਹਨ ਤੇ ਦੇਸ਼ ਵਿਦੇਸ਼ਾਂ ਵਿੱਚੋਂ ਵੀ ਦੇਖਣ ਆਉਂਦੇ ਹਨ। ਜੇ ਆਪਾਂ ਗੱਲ ਕਰੀਏ Taj Mahal ਵਿੱਚ ਹੈ ਕੀ, Taj Mahal ਵਿੱਚ shajahan ਦੀ ਕਬਰ ਤੇ ਮੁਮਤਾਜ਼ ਬੇਗਮ ਦੀ ਵੀ ਕਬਰ ਹੈ। ਜੇ ਆਪਾਂ ਗੱਲ ਕਰੀਏ ਕਿ ਇਸ ਦੀ ਉਚਾਈ ਕਿੰਨੀ ਹੈ, ਇਸ ਦੀ ਉਚਾਈ 73 ਮੀਟਰ ਹੈ। ਜੋ ਇਸ ਦੇ 4 ਮੀਨਾਰ ਹਨ ਉਹ ਵੀ ਬਿਲਕੁਲ ਬਰਾਬਰ ਹਨ ਤੇ ਬਿਲਕੁਲ ਲੈਵਲ ਵਿੱਚ ਹਨ। ਉਹਨਾਂ ਟਾਈਮਾਂ ਵਿੱਚ ਵੀ ਇੰਨੀ ਟੈਕਨੋਲੋਜੀ ਐਡਵਾਂਸ ਸੀਗੀ ਕਿ ਜਿਨ੍ਹਾਂ ਨੇ ਇਸ ਨੂੰ ਬਣਾਇਆ ਗਿਆ ਉਹਨਾਂ ਨੇ ਇੱਕ ਇੱਕ ਬਰੀਕੀ ਚੀਜ਼ ਦਾ ਧਿਆਨ ਦਿੱਤਾ। ਤੇ ਜੇ ਗੱਲ ਕਰੀਏ ਆਪਾਂ, ਇਹ ਦਿਨ ਵਿੱਚ ਕਈ ਤਰ੍ਹਾਂ ਦਾ ਰੰਗ ਬਦਲਦਾ ਹੈ। ਦੁਪਹਿਰ ਵੇਲੇ ਇਸ ਦਾ ਰੰਗ ਹੋਰ ਹੁੰਦਾ ਹੈ, ਸਵੇਰ ਵੇਲੇ ਇਸ ਦਾ ਰੰਗ ਹੋਰ ਹੁੰਦਾ ਹੈ, ਰਾਤ ਵੇਲੇ ਇਸ ਦਾ ਰੰਗ ਹੋਰ ਹੁੰਦਾ ਹੈ। ਜਿਸ ਪੱਥਰ ਨਾਲ ਬਣਿਆ ਹੋਇਆ ਹੈ ਉਸ ਪੱਥਰ ਦਾ ਨਾਮ ਸੰਗਮਰਮਰ ਪੱਥਰ ਹੈ। ਉਸ ਸਮੇਂ ਜੋ ਵੀ ਬਿਲਡਿੰਗਾਂ ਬਣਦੀਆਂ ਸੀ, ਉਹ ਲਾਲ ਪੱਥਰ ਨਾਲ ਬਣਦੀਆਂ ਸੀ, ਪਰ ਸ਼ਾਹਜਹਾਨ ਨੇ ਇੱਕ ਸੁਪਨਾ ਦੇਖਿਆ ਸੀ ਕਿ ਮੈਂ ਇਸ ਨੂੰ ਅਲੱਗ ਤਰ੍ਹਾਂ ਬਣਾਉਂਗਾ ਤੇ ਉਹੋ ਜਿਹਾ ਪੱਥਰ ਲਾਉਂਗਾ ਜਿਹੜਾ ਕਿਸੇ ਵੀ ਜਗ੍ਹਾ ਤੇ ਨਾ ਲੱਗਿਆ ਹੋਊਗਾ। ਉਹਨਾਂ ਟਾਈਮਾਂ ਵਿੱਚ ਸੰਗਮਰਮਰ ਦਾ ਪੱਥਰ ਸਿਰਫ ਤਾਜ ਮਹਿਲ ਵਿੱਚ ਹੀ ਲੱਗਿਆ ਸੀ ਇਸ ਨੂੰ ਬਣਾਉਣ ਲਈ, ਤਾਂ ਕਰਕੇ ਇੰਨਾ ਖਰਚਾ ਆ ਗਿਆ ਸੀ। ਜੇ ਆਪਾਂ ਗੱਲ ਕਰੀਏ, ਇਹ ਸੀ ਕੁਝ ਤਾਜ ਮਹਿਲ ਬਾਰੇ ਗੱਲਾਂ। ਜੇ ਸਾਡੀ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਨਾ। ਧੰਨਵਾਦ।